ਜੀ, ਮੈਂ ਇੰਟਰਵਿਊ ਦੇ ਨਹੀਂ ਰਿਹਾ ਬ੍ਰਦਰ, ਮੈਂ ਦੇ ਨਹੀਂ ਰਿਹਾ। ਧੰਨਵਾਦ ਭਾਜੀ, ਧੰਨਵਾਦ ਬ੍ਰਦਰ, ਮੈਂ ਇੰਟਰਵਿਊ ਦੇ ਨਹੀਂ ਰਿਹਾ ਜੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, Dainik Ujala ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਆ ਥੋੜੇ ਦਿਨ ਪਹਿਲਾਂ ਹੋ ਕੇ ਹਟਿਆ ਤੇ ਅ, ਜਿਹੜੇ ਵੀ ਆਪਣੇ ਕੈਂਡੀਡੇਟ ਸੀ ਆਪਣੇ ਆਪਣੀਆਂ ਸੀਟਾਂ ਤੋਂ ਜਿੱਤ ਪ੍ਰਾਪਤ ਕਰਕੇ ਤੇ ਜਾ ਚੁੱਕੇ ਨੇ, ਤੇ ਪਰ ਫਿਰ ਵੀ ਰਾਜਨੀਤੀ ਦਾ ਮੈਦਾਨ ਉਸੇ ਤਰ੍ਹਾਂ ਹੀ ਭਖਿਆ ਹੋਇਆ ਹੈ। ਤੇ ਹੁਣ ਗੱਲ ਕਰਦੇ ਹਾਂ ਕਿ ਅ, ਜਿਮਨੀ ਚੋਣਾਂ ਜਿਮਨੀ ਚੋਣਾਂ ਦੇ ਵਿੱਚ ਕਿਉਂਕਿ ਕੁਝ ਲੋਕਾਂ ਨੇ ਆਪਣੀਆਂ ਆਪਣੀਆਂ ਸੀਟਾਂ ਤੋਂ ਰਿਜ਼ਾਈਨ ਦਿੱਤਾ ਸੀ ਤੇ ਰਿਜ਼ਾਈਨ ਦੇ ਕੇ ਇਲੈਕਸ਼ਨ ਲੜੇ ਸੀ, ਤੇ ਉਹਨਾਂ ਸੀਟਾਂ ਨੂੰ ਪੂਰਾ ਕਰਨ ਵਾਸਤੇ ਹੁਣ ਜਿਹੜੇ ਜਿਮਨੀ ਚੋਣਾਂ ਦੁਬਾਰਾ ਹੋ ਰਹੀਆਂ ਨੇ। ਤੇ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਇੱਕ ਜਲੰਧਰ ਦੀ ਜਿਹੜੀ ਸੀਟ ਆ, ਪਹਿਲਾਂ ਵੀ ਬਹੁਤ ਹੌਟ ਸੀਟ ਮੰਨੀ ਗਈ ਸੀ, ਕਿਉਂਕਿ ਇੱਥੇ ਆਪਣੇ ਐਕਸ ਸੀਐਮ ਚੰਨੀ ਸਾਹਿਬ, ਉਹਨਾਂ ਨੇ ਇੱਥੋਂ ਇਲੈਕਸ਼ਨ ਲੜਿਆ। ਜਲੰਧਰ ਦਾ ਬੜਾ ਇੱਕ ਰਾਜਨੀਤੀ ਦਾ ਮੈਦਾਨ ਮੰਨਿਆ ਗਿਆ ਸੀ, ਪਰ ਅੱਜ ਵੀ ਉਸੇ ਤਰ੍ਹਾਂ ਹੀ ਜਿਹੜਾ ਮੈਦਾਨ ਆ ਰਾਜਨੀਤੀ ਦਾ ਭਖਿਆ ਹੋਇਆ। ਤੇ ਗੱਲ ਕਰਦੇ ਹਾਂ ਹੁਣ ਅ, ਆਪਣੇ ਭਗਵੰਤ ਮਾਨ ਸਾਹਿਬ ਦੀ, ਸੀਐਮ ਸਾਹਿਬ ਦੀ। ਉਹਨਾਂ ਨੇ ਵੀ ਜਲੰਧਰ ਡੇਰੇ ਲਾਏ ਹੋਏ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਜੋ ਹਾਲਾਤ ਪਹਿਲਾਂ ਹੋ ਚੁੱਕੇ ਨੇ ਪਾਰਟੀ ਦੇ ਵਿੱਚ ਕੈਂਡੀਡੇਟਾਂ ਦੇ ਨਾਲ ਬੁਰੀ ਤਰ੍ਹਾਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਪਰ ਉਹ ਕਹਿੰਦੇ ਕਿ ਇਸ ਵਾਰ ਜਿਹੜਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਸੀਟ ਇੱਥੋਂ ਜਿੱਤ ਕੇ ਜਾਈਏ। ਚਲੋ, ਉਹਨਾਂ ਦੀ ਤੇ ਇੱਕ ਗੱਲ ਅਲੱਗ ਹੈ, ਚਲੋ ਹੁਣ ਜੇ ਕੰਮ ਕੀਤੇ ਹੋਣਗੇ ਤਾਂ ਲੋਕ ਦੁਬਾਰਾ ਉਹਨਾਂ ਨੂੰ ਵੋਟਾਂ ਪਾਉਣਗੇ। ਹੁਣ ਗੱਲ ਕਰਦੇ ਹਾਂ ਜਿਹੜੇ ਕੈਂਡੀਡੇਟ ਇੱਥੋਂ ਖੜੇ ਨੇ, ਅ, ਆਮ ਆਦਮੀ ਪਾਰਟੀ ਦੇ ਵਿੱਚ ਸੀਗੇ ਪਹਿਲਾਂ ਸ਼ੀਤਲ ਅੰਗੁਰਾਲ, ਇੱਥੋਂ ਬਗਾਵਤ ਕਰਕੇ ਉਹ ਗਏ ਬੀਜੇਪੀ ਦੇ ਵਿੱਚ। ਤੇ ਬੀਜੇਪੀ ਦੇ ਵਿੱਚ ਕਿਉਂ ਗਏ, ਉਹਦਾ ਕੀ ਕਾਰਨ ਹੈ, ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ, ਉਹਦਾ ਕੀ ਰਾਜ ਹੋ ਸਕਦਾ ਹੈ ਕਿ ਇੱਕ ਜਿਹੜਾ ਕੈਂਡੀਡੇਟ ਆ ਆਪਣਾ ਦੋ ਢਾਈ ਤਿੰਨ ਸਾਲ ਦਾ ਜਿਹੜਾ ਇੱਕ ਸਰਕਾਰੀ ਆ ਜਿਹੜਾ ਸਫ਼ਰ ਆ, ਜਿਹੜੀ ਆਪਾਂ ਉਹਨਾਂ ਨੂੰ ਇੱਕ ਮਾਨ ਤਾਨ ਮਿਲਿਆ ਹੋਇਆ ਸੀ ਕਿ ਇੰਨੀ ਦੇਰ ਤੱਕ ਉਹਨਾਂ ਨੇ ਇੱਥੇ ਰਾਜ ਕਰਨਾ। ਪਰ ਮੈਂ ਗੱਲ ਕਰਦਾ ਕਿ ਮੁਹੱਲੇ ਦਾ ਇੱਕ ਪ੍ਰਧਾਨ ਹੋਵੇ, ਉਹਨਾਂ ਨੂੰ ਵੀ ਆਪਣੀ ਪ੍ਰਧਾਨਗੀ ਛੱਡਣ ਵਾਸਤੇ ਹਜ਼ਾਰ ਵਾਰੀ ਸੋਚਣਾ ਪੈਂਦਾ ਕਿ ਮੈਂ ਪ੍ਰਧਾਨਗੀ ਛੱਡਾਂ ਕਿ ਨਾ ਛੱਡਾਂ। ਪਰ ਸ਼ੀਤਲ ਅੰਗੁਰਾਲ ਨੇ ਅਹ, ਆਪਣਾ ਵਿਧਾਇਕ ਦਾ ਜਿਹੜਾ ਅਹੁਦਾ ਸੀ ਛੱਡ ਕੇ ਬੀਜੇਪੀ ਵਿੱਚ ਗਏ। ਉਹ ਸ਼ਾਇਦ ਲੋਕਾਂ ਦੇ ਫਾਇਦੇ ਵਿੱਚ ਵਾਸਤੇ ਗਏ ਸੀ ਜਾਂ ਕੋਈ ਉਹਨਾਂ ਦਾ ਆਪਣਾ ਫਾਇਦਾ ਸੀ। ਤੇ ਮੈਂ ਕਿਹਾ ਸੀ ਕਿ ਆਪਾਂ ਅਗਲੀ ਵੀਡੀਓ ਦੇ ਵਿੱਚ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਕੇ ਤੇ ਉਹਨਾਂ ਦੀ ਸੋਚ, ਉਹਨਾਂ ਦੀ ਵਿਚਾਰ, ਕਿਉਂ ਗਏ ਸੀ, ਅਹ ਡਰ ਦੇ ਕਾਰਨ ਗਏ ਸੀ ਆਪਣੇ ਬੀਜੇਪੀ ਵਿੱਚ, ਕਿਉਂਕਿ ਬੀਜੇਪੀ ਦਾ ਵੀ ਇੱਕ ਸੁਣਨ ਵਿੱਚ ਵੀ ਆ ਰਿਹਾ ਕਿ ਅਹ ਘੇਰਾ ਪਾ ਲੈਂਦੇ ਨੇ ਲੀਡਰਾਂ ਨੂੰ, ਬਹੁਤ ਸਾਰੇ ਲੀਡਰ ਡਰ ਦੇ ਨਾਲ ਗਏ ਨੇ। ਪਰ ਅਸੀਂ ਸ਼ੀਤਲ ਅੰਗੁਰਾਲ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਨਾਲ ਗੱਲ ਕਰਕੇ ਜਿਹੜਾ ਉਹ ਬੀਜੇਪੀ ਦੇ ਵਿੱਚ ਉਹਨਾਂ ਨੇ ਜਦੋਂ ਉਡਾਰੀ ਮਾਰੀ, ਲੋਕਾਂ ਦੇ ਭਲੇ ਵਾਸਤੇ ਮਾਰੀ, ਲੋਕਾਂ ਦੇ ਫਾਇਦੇ ਵਾਸਤੇ ਮਾਰੀ, ਜਾਂ ਫਿਰ ਉਹਨਾਂ ਦਾ ਕੋਈ ਪਰਸਨਲ ਆਪਣਾ ਰਾਜ ਸੀ ਜਾਂ ਉਹਨਾਂ ਨੂੰ ਕੋਈ ਡਰ ਸੀ। ਪਰ ਸ਼ੀਤਲ ਅੰਗੁਰਾਲ ਅੱਜ ਵੀ ਉਸੇ ਤਰ੍ਹਾਂ ਡਰ ਦੇ ਨਾਲ ਸਹਿਮੇ ਹੋਏ ਨੇ।
ਜਦੋਂ ਵੀ ਉਹਨਾਂ ਦੇ ਨਾਲ ਗੱਲ ਕੀਤੀ ਜਾਂਦੀ ਆ ਵੀ ਹਾਂ ਵੀ ਕੋਈ ਇੰਟਰਵਿਊ ਕੀਤੀ ਜਾਵੇ ਤੁਹਾਡੀ, ਤਾਂ ਉਹਨਾਂ ਵੱਲੋਂ ਇੱਕੋ ਹੀ ਜਵਾਬ ਹੁੰਦਾ ਕਿ ਮੈਨੂੰ ਪਾਰਟੀ ਤੋਂ ਉੱਪਰੋਂ ਹੁਕਮ ਹੈ ਕਿ ਤੁਸੀਂ ਮੀਡੀਆ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਇੰਟਰਵਿਊ ਨਹੀਂ ਦੇਣੀ। ਇੱਥੋਂ ਅਸੀਂ ਕੀ ਅੰਦਾਜ਼ਾ ਲਾ ਸਕਦੇ ਹਾਂ? ਸਾਫ਼ ਲੱਗ ਰਿਹਾ ਕਿ ਸ਼ਾਇਦ ਉਹ ਲੋਕਾਂ ਦੇ ਹੱਕ ਵਾਸਤੇ ਉੱਧਰ ਉਹਨਾਂ ਨੇ ਉਡਾਰੀ ਨਹੀਂ ਸੀ ਮਾਰੀ, ਉਹਨਾਂ ਦਾ ਪਰਸਨਲ ਆਪਣਾ ਕੋਈ ਨਾ ਕੋਈ ਕਿਤੇ ਨਾ ਕਿਤੇ ਡਰ ਹੋ ਸਕਦਾ। ਚਲੋ ਫਿਰ ਵੀ ਕੋਸ਼ਿਸ਼ ਕਰਾਂਗੇ ਦੁਬਾਰਾ ਫਿਰ ਉਹਨਾਂ ਨਾਲ ਗੱਲਬਾਤ ਕਰਨ ਦੀ, ਤੇ ਤਦ ਤੱਕ ਲਈ ਸ਼ੋਅ ਗਰੀਬਾਂ ਨੂੰ ਦਿਓ ਆਗਿਆ। ਤੁਸੀਂ ਸੋਚਣਾ ਕਿ ਸ਼ੀਤਲ ਅੰਗੁਰਾਲ ਕਿੰਨਾ ਸਹੀ ਹੈ ਤੇ ਕਿੰਨਾ ਗਲਤ ਹੈ। ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਤੁਹਾਨੂੰ ਸ਼ਾਇਦ ਜਿਹੜੀ ਇੱਕ ਵੋਇਸ ਸੁਣਾਉਂਦੇ ਹਾਂ ਤੁਹਾਨੂੰ। ਹਾਂਜੀ ਸਰ, ਕੀ ਹਾਲ ਚਾਲ ਜੀ?
ਦੱਸੋ ਭਾਜੀ ਕੀ ਹਾਂਜੀ ਭਾਜੀ ਦੱਸੋ ਵੱਡੇ ਭਾਈ।
ਹਾਂ, ਮੈਂ ਕਿਹਾ ਭਾਈ ਉਹਨਾਂ ਦੀ ਮੈਂ ਕਿਹਾ ਇੰਟਰਵਿਊ ਕਰੀ ਇੱਕ Dainik Ujala ਟੀਵੀ ਤੋਂ ਬੋਲ ਰਿਹਾ
ਭਾਜੀ ਮੈਂ ਇੰਟਰਵਿਊ ਦੇ ਨਹੀਂ ਰਿਹਾ ਬ੍ਰਦਰ, ਮੈਂ ਦੇ ਨਹੀਂ ਰਿਹਾ।
ਮੈਂ ਨਾ।
ਧੰਨਵਾਦ ਜੀ ਭਾਈ, ਧੰਨ
ਹਾਂਜੀ, ਇੰਟਰਵਿਊ ਨਹੀਂ ਦੇ ਰਹੇ?
ਬ੍ਰਦਰ ਮੈਂ ਇੰਟਰਵਿਊ ਨਹੀਂ ਦੇ ਰਿਹਾ, ਮੈਨੂੰ ਮਨਾ ਕੀਤਾ ਪਾਰਟੀ ਨੇ।
ਪਾਰਟੀ ਨੇ ਮਨਾ ਕੀਤਾ ਜੀ। ਤੇ ਚਲੋ ਜੀ, ਤਦ ਤੱਕ ਲਈ ਸ਼ੋਅ ਨੂੰ ਦਿਓ ਆਗਿਆ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।